ਇੱਕ ਬੜੀ ਵਧੀਆ ਇੱਕ ਬੜੀ ਵੀਡੀਓ ਵਾਇਰਲ ਹੋ ਰਹੀ ਸੀ ਵੀ ਜਦੋਂ ਕਹਿੰਦੇ ਕੋਈ ਇੱਕ ਮੇਲਾ ਲੱਗਾ, ਸੂਸਾ ਦਾ ਕੋਈ ਮੇਲਾ ਲੱਗਾ ਸੀ ਕੁਝ ਟਾਈਮ ਪਹਿਲਾਂ, ਕਹਿੰਦੇ ਸੀ ਵੀ ਇਹ ਟ੍ਰੈਕਟਰ ਬੈਨ ਕਰਨੇ ਨੇ, ਇਹ ਟ੍ਰੈਕਟਰ ਜਿਹੜੇ ਨੇ ਇਹ ਮੇਲੇ 'ਚ ਆਉਣੇ ਨਹੀਂ ਚਾਹੀਦੇ, ਇਹ ਨੌਜਵਾਨ ਜਿਹੜੇ ਨੇ ਇਹ ਮੇਲੇ ਦੇ ਵਿੱਚ ਆ ਕੇ ਤੇ ਮੇਲੇ ਵਿੱਚ ਆ ਕਰਕੇ ਇਹ ਨੁਕਸਾਨ ਕਰਦੇ ਨੇ, ਇਹ ਹੋਰ ਮੱਤਾ ਕਰਦੇ ਨੇ। ਤੇ ਮੈਂ ਉਸ ਪੁਲਿਸ ਵਾਲੇ ਵੀਰ ਨੂੰ ਇੱਕ ਬੇਨਤੀ ਕਰਨੀ ਚਾਹੁੰਦਾ ਕਿ ਅੱਜ ਜਦੋਂ ਪੰਜਾਬ ਨੂੰ ਲੋੜ ਪਈ ਹੈ ਤੇ ਇਹ ਅੱਜ ਉਹੀ ਟਰੈਕਟਰ ਕੰਮ ਆ ਰਹੇ ਜਿਹਨਾਂ ਨੂੰ ਤੁਸੀਂ ਬੈਨ ਕਰਦੇ ਫਿਰਦੇ ਸੀ, ਜਿਨ੍ਹਾਂ ਵੱਲੋਂ ਤੁਸੀਂ ਕਹਿੰਦੇ ਸੀ ਵੀ ਨਹੀਂ, ਇਹ ਟਰੈਕਟਰ ਜਿਹੜੇ ਨੇ ਇਹ ਬੈਨ ਹੋਣੇ ਚਾਹੀਦੇ ਨੇ। ਤੁਸੀਂ ਨੌਜਵਾਨਾਂ ਨੂੰ ਕੁੱਟਿਆ, ਤੁਸੀਂ ਦਸਤਾਰਾਂ ਉਤਾਰੀਆਂ, ਤੁਸੀਂ ਡੰਡਿਆਂ ਦੇ ਨਾਲ ਕੁੱਟਿਆ ਨੌਜਵਾਨਾਂ ਨੂੰ, ਉਹਨਾਂ ਦੇ ਟਰੈਕਟਰ ਭੰਨੇ। ਤੇ ਯਾਦ ਰੱਖਿਓ, ਅੱਜ ਪੰਜਾਬ ਨੂੰ ਲੋੜ ਪਈ ਹੈ, ਤੁਸੀਂ ਤੇ ਲੱਭੇ ਕੋਈ ਨਹੀਂ, ਪਰ ਅੱਜ ਉਹ ਨੌਜਵਾਨ ਤੇ ਅੱਜ ਉਹੀ ਟਰੈਕਟਰ ਹੜ੍ਹਾਂ ਦੇ ਵਿੱਚ ਲੋਕਾਂ ਦਾ ਸਾਥ ਦੇ ਰਹੇ ਨੇ। ਜਿੱਥੇ ਤੁਹਾਡੀਆਂ ਗੱਡੀਆਂ ਨਹੀਂ ਜਾ ਸਕਦੀਆਂ, ਉੱਥੇ ਨੌਜਵਾਨ ਟਰੈਕਟਰ ਜਾ ਰਹੇ ਨੇ। ਇਸ ਕਰਕੇ ਨੌਜਵਾਨੀ ਨੂੰ ਕਦੀ ਐਵੇਂ ਨਾ ਸਮਝਿਓ, ਨੌਜਵਾਨਾਂ ਨੂੰ ਕਦੀ ਐਵੇਂ ਨਾ ਸਮਝਿਓ। ਜੇ ਲੋੜ ਪਵੇ ਤਾਂ ਇਹ ਸਿਰ ਵੀ ਲੁਹਾਉਣਾ ਜਾਣਦੇ ਨੇ, ਜੇ ਲੋੜ ਪਵੇ ਗੁਰੂ ਦੀ ਖਾਤਰ ਇਹ ਕੁਰਬਾਨ ਹੋਣਾ ਵੀ ਜਾਣਦੇ।